ਹਾਂਜੀ ਦੋਸਤੋ, ਹਾਜ਼ਰ ਹੋ ਚੁੱਕੇ ਹਾਂ ਪੰਜਾਬੀ ਇੰਡਸਟਰੀ ਨਾਲ ਜੁੜੀ ਵੱਡੀ ਤੇ ਤਾਜ਼ਾ ਅਪਡੇਟ ਲੈ ਕੇ, ਜਿਹੜੀ ਕਿ ਗਲੋਬਲ ਸਟਾਰ diljit dosanjh ਦੀ Jatt and Juliet ਦੇ ਨਾਲ ਜੁੜੀ ਹੈ। ਦੱਸ ਦਈਏ ਕਿ diljit dosanjh ਦੀ Jatt and Juliet 1 ਅਤੇ 2 ਤੋਂ ਬਾਅਦ ਰਿਲੀਜ਼ ਹੋਈ Jatt and Juliet 3 ਨੇ ਗਿੱਪੀ ਗਰੇਵਾਲ ਦੀ ਕੈਰੀ ਔਨ ਜੱਟਾ 3 ਤੋਂ ਬਾਅਦ ਇੱਕ ਵਾਰ ਫਿਰ ਤੋਂ ਪੰਜਾਬੀ ਇੰਡਸਟਰੀ ਵਿੱਚ ਨਵਾਂ ਇਤਿਹਾਸ ਰਚ ਦਿੱਤਾ ਹੈ, ਜਿਸ ਨਾਲ ਪੂਰੀ ਇੰਡਸਟਰੀ ਦੇ ਵਿੱਚ ਖੁਸ਼ੀ ਦੀ ਲਹਿਰ ਛਾਈ ਹੋਈ ਹੈ, ਕਿਉਂਕਿ ਇਸ ਫਿਲਮ ਨੇ ਇੱਕ ਵਾਰ ਫਿਰ ਤੋਂ ਪੰਜਾਬੀ ਸਿਨੇਮਾ ਦੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਇਸ ਫਿਲਮ ਨੇ ਸਿਰਫ 20 ਦਿਨਾਂ ਵਿੱਚ ਹੀ 100 ਕਰੋੜ ਦੀ ਕਮਾਈ ਦਾ ਅੰਕੜਾ ਪਾਰ ਕਰ ਲਿਆ ਹੈ ਤੇ ਹਾਲੇ ਵੀ ਲਗਾਤਾਰ ਟੌਪ ਤੇ ਬਣੀ ਹੋਈ ਹੈ, ਜਿਸ ਦੀ ਜਾਣਕਾਰੀ ਇਸ ਫਿਲਮ ਦੇ ਰਾਈਟਰ ਅਤੇ ਡਾਇਰੈਕਟਰ ਜਗਦੀਪ ਸਿੱਧੂ ਨੇ ਆਪਣੇ ਇੰਸਟਾਗ੍ਰਾਮ ਪੇਜ ਤੇ ਸਾਂਝੀ ਕੀਤੀ ਹੈ। ਤੇ ਜਿਸ ਹਿਸਾਬ ਨਾਲ ਇਸ ਫਿਲਮ ਨੇ ਸਿਰਫ 20 ਦਿਨਾਂ ਵਿੱਚ 100 ਕਰੋੜ ਦੀ ਕਮਾਈ ਦਾ ਅੰਕੜਾ ਪਾਰ ਕੀਤਾ ਹੈ, ਉਸ ਹਿਸਾਬ ਨਾਲ ਇਹ ਫਿਲਮ ਮਹੀਨੇ ਦੇ ਅੰਤ ਤੱਕ 150 ਕਰੋੜ ਦੀ ਕਮਾਈ ਦਾ ਅੰਕੜਾ ਵੀ ਪਾਰ ਕਰ ਸਕਦੀ ਹੈ। ਕੈਰੀ ਔਨ ਜੱਟਾ 3 ਤੋਂ ਬਾਅਦ ਇਸ ਫਿਲਮ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਹੁਣ ਪੰਜਾਬੀ ਸਿਨੇਮਾ ਵੀ ਹਾਲੀਵੁੱਡ ਅਤੇ ਬਾਲੀਵੁੱਡ ਸਿਨੇਮਾ ਤੋਂ ਘੱਟ ਨਹੀਂ। ਇਸ ਫਿਲਮ ਦੇ 100 ਕਰੋੜ ਦੀ ਕਮਾਈ ਕਰਨ ਤੋਂ ਬਾਅਦ ਇਸ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਜਗਦੀਪ ਸਿੱਧੂ ਨੇ ਖੁਸ਼ੀ ਸਾਂਝੀ ਕਰਦੇ ਹੋਏ ਇਸ ਫਿਲਮ ਦਾ 100 ਕਰੋੜ ਦੀ ਕਮਾਈ ਵਾਲਾ ਪੋਸਟਰ ਸਾਂਝਾ ਕਰਕੇ ਕੈਪਸ਼ਨ ਵਿੱਚ Jatt and Juliet 3 film the sorry team ਦਾ ਧੰਨਵਾਦ ਕਰਦੇ ਹੋਏ ਲਿਖਿਆ, "Dream come true, my first 100 crore dedicated to you. It's Rohit Shetty sir, you inspire to me this. Pushpdeep Bhardwaj, thank you sir for teaching me cinema. Thank you Anurag Singh Films. ਇਹ ਤੁਹਾਡਾ ਹੈ ਸਰ ਜੋ ਮੇਰੇ ਹਿੱਸੇ ਆਇਆ। ਛੇਤੀ ਰੱਬ ਤੁਹਾਨੂੰ 500 ਕਰੋੜ ਦਾ ਬਾਕਸ ਆਫਿਸ ਦੇਊਗਾ। Thank you Diljit Dosanjh, Neeru Bajwa for opportunity. Thank you all team JJ3." ਬਾਕੀ ਤੁਹਾਨੂੰ diljit dosanjh ਦੀ Jatt and Juliet 3 film ਦੇ 100 ਕਰੋੜ ਦੀ ਕਮਾਈ ਕਰਨ ਦਾ ਅੰਕੜਾ ਪਾਰ ਕਰਨ ਤੇ ਕਿੰਨੀ ਕੁ ਖੁਸ਼ੀ ਹੋਈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਸਾਡੇ ਨਾਲ ਜੁੜੇ ਰਹਿਣ ਲਈ Punjabi Crowd channel ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਧੰਨਵਾਦ।